ਜਿੰਦਾਬਾਦ ਕਿਸਾਨੇ ਕਿੰਨਾ ਜਿੰਦਾਬਾਦ ਨਿੰਨੂ ਕੱਟ ਨਹੀਂ ਲੱਪਣ ਦੇਵਾਂਗੇ ਨਿੰਨੂ ਕੱਟ ਨਹੀਂ ਲੱਪਣ ਦੇਵਾਂਗੇ ਕਿਸਾਨੇ ਵੇਖਦਾ ਜਿੰਦਾਬਾਦ ਨਿੰਨੂ ਕੱਟ ਨਹੀਂ ਲੱਪਣ ਦੇਵਾਂਗੇ ਨਿੰਨੂ ਕੱਟ ਨਹੀਂ ਲੱਪਣ ਦੇਵਾਂਗੇ ਮੇਰਾ ਨਾਮ ਪਲਵਿੰਦਰ ਸਿੰਘ ਮਠੋੜਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਜੁਨੀਆ ਦਾ ਰਾਜੇਵਾਲ ਅੱਜ ਅਸੀਂ ਜਿਹੜਾ ਝੋਨੇ ਨੂੰ ਕੱਟ ਲਾਉਂਦੇ ਸੀ ਉਹਦੇ ਸਬੰਧ ਵਿੱਚ ਫਰੂਟ ਸਰਵੇਾਈ ਆ ਸਭ ਦੇ ਜਿਹੜੀ ਸੀ ਮੀਟਿੰਗ ਉਹ ਇੱਥੇ ਡੀਸੀ ਸਾਹਿਬ ਨਾਲ ਅਸੀਂ ਗੱਲ ਕੀਤੀ ਸੀ ਉਹਨਾਂ ਨੇ ਅੱਜ ਇੱਥੇ ਮੀਟਿੰਗ ਰਖਾਈ ਸੀ ਅਸੀਂ ਡੀਸੀ ਸਾਹਿਬ ਨੂੰ ਵੀ ਇਹ ਗੱਲ ਦੱਸੀ ਸੀ ਕਿ ਕੱਟ ਜੜਾ ਵਾ ਉਹ ਕੱਟਦੇ ਹੋ ਐ ਕਿ ਕੱਟ ਨਹੀਂ ਕਿਸੇ ਨੂੰ ਵੀ ਲੱਗੇਗਾ ਉਹ ਇਹ ਤੋਂ ਪਹਿਲਾਂ ਅਸੀਂ ਕੁਝ ਦਿਨ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਜਿਹਦੇ ਵਿੱਚ ਅਸੀਂ ਇਹ ਛੰਤ ਰੱਖੀ ਸੀ ਕਿ ਕੱਟ ਜੜਾ ਵਾ ਉਹ ਨਹੀਂ ਲੱਗਣ ਦੇ ਦਿੱਤਾ ਚਾਊਗਾ ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਪੀਆਰ ਕਿ ਕੱਟ ਬਿਲਕੁਲ ਨਹੀਂ ਲੱਗੇਗਾ ਕਿੰਨੇ ਮੌਜਰ ਦੇ ਉੱਪਰ ਕੱਟ ਨਹੀਂ ਰਿਹਾ ਇਹ 17 ਮੌਜਰ ਤੋਂ ਸ਼ੁਰੂ ਕਰ ਦਿੱਤਾ ਸੀ ਕੱਲ ਧਾਰੇਵਾਲ ਮੰਡੀ ਦੇ ਵਿੱਚ ਜਿਹੜਾ ਸੀ 17 ਮਕਚਰ ਦਾ ਜਿਹੜਾ ਸੀ 2200 ਰੁਪਏ ਰੇਟ ਕਰਦਾ ਸੀ ਤੇ ਜਿਹੜਾ ਉੱਪਰਲਾ ਵਾ ਉਹਦੀ ਜਿਹੜੀ 30 ਤੋਂ 35 ਰੁਪਏ ਜਿਹੜਾ ਸੀ ਕੱਟ ਸ਼ੁਰੂ ਕਰਤਾ ਸੀ 25 ਤੋਂ ਲੈ ਕੇ ਸ਼ੁਰੂ ਕਰਤਾ ਵੀ 1 ਪੁਆਇੰਟ ਦਾ 25 ਤੋਂ 30 ਰੁਪਏ ਕੱਟ ਜਿਹੜਾ ਉਹ ਜਿੱਦਾਂ ਜਿੱਦਾਂ ਕਿਸੇ ਦੀ ਮਕਚਰ ਆਉਂਦੀ ਜਾਵੇਗੀ ਉਸੇ ਹਿਸਾਬ ਨਾਲ ਸੇਲ ਦਾ ਦਿੱਤਾ ਜਾਵੇਗਾ ਪਰ ਅਸੀਂ ਇੱਥੇ ਜਦੋਂ ਆ ਕੇ ਅੱਜ ਮੀਟਿੰਗ ਹੋਈ ਹੈ ਮੀਟਿੰਗ ਦੇ ਵਿੱਚ ਇਹਨਾਂ ਨੇ ਸਾਡੂ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਕੱਟ ਜਿਹੜਾ ਵਾ 17 ਮਕਚਰ ਵਾਲੇ ਨੂੰ ਨਹੀਂ ਲੱਗਣ ਦਿੱਤਾ ਜਾਊਗਾ ਪਰ ਅਸੀਂ ਇਹਨਾਂ ਨੂੰ ਇੱਕ ਗੱਲ ਬੜੀ ਸਿਆ ਸ਼ਬਦਾਂ ਚ ਦੱਸਦੀ ਆ ਕਿ ਕੋਈ ਵੀ ਤੁਹਾਡਾ ਅਫਸਰ ਕੋਈ ਵੀ ਤੁਹਾਡਾ ਮਹਿਕਮੇ ਦਾ ਕਰਮਚਾਰੀ ਜਿਹੜਾ ਵੀ ਜਿਹਦੀ ਮੰਡੀ ਦੇ ਵਿੱਚ ਅਸੀਂ ਘਾਟ ਲੱਗਾ ਵੇਖ ਲਿਆ ਕਿਸਾਨ ਦਾ ਜਿਹੜਾ ਬੱਚੁੰਦਾ ਉਹਦੇ ਨਾਲ ਧੱਕਾ ਹੁੰਦਾ ਵੇਖ ਲਿਆ ਸਾਡੇ ਕੋਲ ਰਿਪੋਰਟ ਆ ਗਈ ਤਾਂ ਅਸੀਂ ਵਿਧ ਪ੍ਰੂਫ ਲੈ ਕੇ ਉਹ ਅਫਸਰ ਨੂੰ ਵੀ ਬਖਸ਼ਿਆ ਜਾਏਗਾ ਤਾਂ ਉਸ ਆਰਤੀ ਇਹ ਨੂੰ ਨਹੀਂ ਬਖਸ਼ਿਆ ਜਾਏਗਾ ਜਿਹੜੇ ਸੈਲਰਾਂ ਵਾਲੇ ਆ ਇੱਕ ਕੋਈ ਸੈਲਰ ਵਾਲਾ ਬਾਹਰ ਦਾ ਹੋਵੇ ਕੋਈ ਉਹ ਆ ਕੇ ਇੱਥੇ ਖਰੀਦ ਕਰਦਾ ਮੇਰੀ ਸੈਲਰ ਵਾਲੇ ਜਿੰਨੇ ਵੀ ਆ ਐਸੋਸੀਏਸ਼ਨ ਵਾਲੇ ਉਹਨਾਂ ਨਾਲ ਗੱਲ ਹੋਈ ਸੀ ਉਹਨਾਂ ਕਹਿੰਦਾ ਪ੍ਰਧਾਨ ਜੀ ਅਸੀਂ ਕੱਟ ਨਹੀਂ ਲਾਉਂਦੇ ਇਸ ਕਰਕੇ ਜਿਹੜਾ ਬਾਹਰ ਦੀ ਕੋਈ ਹੈ ਉਹਨਾਂ ਬਾਰੇ ਸਾਨੂੰ ਪਤਾ ਨਹੀਂ ਸੋ ਅਸੀਂ ਉਹਨਾਂ ਬਾਰੇ ਵੀ ਇਸ ਗੱਲ ਦਾ ਜ਼ਿਕਰ ਕਰ ਲਿਆ ਕਿ ਜਿੱਥੇ ਵੀ ਇਹ ਮਿਲ ਗਿਆ ਸਾਨੂੰ ਉੱਥੇ ਦਾ ਗੱਲ ਕਰਾਂਗੇ ਸੋ ਮੈਂ ਇੱਕ ਗੱਲ ਤੁਹਾਡੇ ਚੈਨਲ 'ਤੇ ਕਹਿਣੀ ਚਾਹੁੰਦਾ ਕਿ ਜੇ ਕਿਸੇ ਨੇ ਕੱਟ ਲਾਇਆ ਆ ਉਹਦੇ ਵਿਰੁੱਧ ਜਥੇਬੰਦੀ ਰਾਜੇਵਾਲ ਜਿਹੜੀ ਸਖਤ ਕਸ਼ਨ ਲਾਊਗੀ ਤਾਂ ਉਹਨੋਂ ਸਰਕਾਰੀ ਮੁਲਾਜ਼ਮ ਹੋਇਆ ਜਾਂ ਪ੍ਰਾਈਵੇਟ ਹੋਇਆ ਉਹਨੂੰ ਘਰ ਦਾ ਰਸਤਾ ਅਸੀਂ ਦਿਖਾਵਾਂਗੇ ਆਰਤੀਆ ਆਇਆ ਤਾਂ ਉਹਦਾ ਵੀ ਜਿਹੜਾ ਵਾ ਉਹ ਕੰਮ ਅਸੀਂ ਕਰਵਾ ਦੇਾਂਗੇ ਸੋ ਅਸੀਂ ਅੱਜ ਤੋਂ ਹੀ ਜਿਹੜੇ ਆ ਇਹ ਪੂਰੇ ਕਬਰ ਕਸੇ ਕਰਦੇ ਆ ਰਾਜੇਵਾਲ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਕਿ ਸਿਰਫ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਟਾਰਗੇਟ ਕਿਉਂ ਕੱਟ ਲੱਗਣ ਦਾ ਉਹਨਾਂ ਨੇ ਵੀ ਇਹ ਗੱਲ ਕਹਿਤੀ ਆ ਕਿ ਕੱਟ ਨਹੀਂ ਲੱਗਣ ਦਿੱਤਾ ਜਾਊਗਾ ਜੇ ਕਿਸੇ ਨੂੰ ਕੱਟ ਲੱਗਦਾ ਤਾਂ ਉਹ ਤੁਰੰਤ ਰਾਜੇਵਾਲ ਜਥੇਬੰਦੀ ਨਾਲ ਸੰਪਰਕ ਕਰ ਲੈ ਉਹਦੇ ਸਾਰੇ ਪੈਸੇ ਜਿੱਦਾਂ ਪਿਛਲੀ ਵਾਰ ਅਸੀਂ ਦਵਾਏ ਸੀ ਇਦਾਂ ਦਵਾਵਾਂਗੇ ਹੁਣ ਅਸੀਂ ਇੱਕ ਸਾਡੇ ਵੱਲੋਂ ਫੇਰ ਚੇਤਾਵਨੀ ਆ ਕਿ ਜਿਹੜੇ ਵਿਅਕਤੀ ਨੇ ਕੱਟ ਲਾਇਆ ਉਹਨੂੰ ਬਖਸ਼ਿਆ ਨਹੀਂ ਜਾਊਗਾ ਤਾਂ ਕਿਸਾਨ ਦੇ ਨਾਲ ਹੁੰਦਾ ਤੱਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਅਸੀਂ ਦੂਸਰੇ ਜ਼ਿਲ੍ਹਿਆਂ ਵਾਲਿਆਂ ਨੂੰ ਵੀ ਇਹ ਉਤਾੜਨਾ ਕਰਦੇ ਆ ਕਿ ਭਾਈ ਕਬਰ ਕੱਸੇ ਕਸ ਲੋ ਕੱਟ ਪੰਜਾਬ 'ਚ ਨਹੀਂ ਲੱਗਣ ਦਿੱਤਾ ਜਾਊਗਾ ਉਹਨਾਂ ਨੇ ਇਨਸਪੈਕਟਰ ਸਾਹਿਬਾਨ ਸੱਦੇ ਸੀ ਤਾਂ ਉਹਨਾਂ ਦੇ ਜਿਹੜੇ ਨਾਲ ਬੈਠੇ ਹੋਰ ਅਧਿਕਾਰੀ ਸੀ ਉਹ ਸਾਰੇ ਬੈਠੇ ਸੀ ਉਹਨਾਂ ਨੇ ਸਾਨੂੰ ਕਿਹਾ ਕਿ ਕਟ ਦਾ ਜਿਹੜਾ ਵਾ ਕਿਸਾਨ ਝੋਨਾ ਸੁੱਕਾ ਲੈ ਕੇ ਆਵੇ ਤਾਂ ਕਟ ਨਹੀਂ ਲੱਗੂਗਾ ਫਿਰ ਇੱਕ ਗੱਲ ਕੀਤੀ ਕਿ ਜਿਹੜਾ ਡੜਾ ਮਰਵਾਉਂਦੇ ਨੇ ਆਰਤੀਏ ਉਹਦੇ ਵਿੱਚ ਜਿਹੜਾ ਵਾ ਉਹ ਸਭ ਤੋਂ ਵੱਧ ਨੁਕਸਾਨ ਇਹਨਾਂ ਦਾ ਕਿਸਾਨ ਡੜਾ ਨਾਂ ਲਵਾਵੇ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਠੀਕ ਆ ਡੜਾ ਕਿਸਾਨ ਨਹੀਂ ਲਵਾਉਦਾ ਉਹ ਆਰਤੀਆ ਲਵਾਉਦਾ ਉਹਦੇ ਨਾਲ ਗੱਲ ਕਰ ਲੋ ਕਿਸਾਨ ਤੇ ਆਪਣਾ ਝੋਨਾ ਜਿਹੜੀ ਫਸਲ ਲੈ ਕੇ ਆਉਂਦਾ ਹੀ ਆ ਪਰ ਕਿਸਾਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਝੋਨਾ ਸੁੱਕਾ ਮੰਡੀ ਦੇ ਵਿੱਚ ਲੈ ਕੇ ਜਾਓ ਸੋ ਇਹ ਜਿਹੜੀਆਂ ਕ다ਸੀ ਅਸੀਂ ਖਾਸ ਤੌਰ ਤੇ ਅੱਜ ਇਸ ਗੱਲ ਤੇ ਕਬਰ ਕੱਛੇ ਕਰਕੇ ਸਾਡੀ ਜਥੇਬੰਦੀ ਆਈ ਆ ਕਿ ਕਿਸੇ ਵੀ ਵਿਅਕਤੀ ਨੂੰ ਜਿੰਨੇ ਵੀ ਕਟਣ ਲਾਇਆ ਉਹਨੂੰ ਬਖਸ਼ਿਆ ਨਹੀਂ ਜਾਊਗਾ ਕਿਸਾਨਾਂ ਨੂੰ ਵੀ ਬੇਨਤੀ ਆ ਕਿ ਕੋਈ ਵੀ ਕਿਸਾਨ ਆਪਣਾ ਝੋਨਾ ਕੱਟ ਤੇ ਨਾ ਵੇਚੇ ਜੇ ਕਿਸੇ ਨੂੰ ਮਜਬੂਰ ਕਰਦਾ ਵਾ ਕੋਈ ਪ੍ਰਾਈਵੇਟ ਵਾਲਾ ਕਰਦਾ ਕੋਈ ਸਰਕਾਰੀ ਵਾਲਾ ਕਰਦਾ ਵਾ ਉਹ ਸਾਡੇ ਨਾਲ ਸੰਪਰਕ ਕਰੇ ਅਸੀਂ ਉਹਦੀ ਫਸਲ ਜਿਹੜੀ ਆ ਉਹ ਚਕਾਵਾਂਗੇ ਸਾਡੇ ਕੋਲ ਨੌ ਬਲਾਕ ਪ੍ਰਧਾਨ ਨੇ ਜਿਹੜੇ ਖੜੇ ਨੇ ਉਹ ਨੌ ਹੀ ਬਲਾਕ ਪ੍ਰਧਾਨਾਂ ਨੂੰ ਕੀ ਇਕਾਈਆਂ ਦੇ ਪ੍ਰਧਾਨਾਂ ਤੱਕ ਅਸੀਂ ਇਸ ਗੱਲ ਦਾ ਜਿਹੜਾ ਉਹਨਾਂ ਨੂੰ ਦੱਸਤਾ ਬਾਕੀ ਇਹ ਚੇਤਾਵਨੀ ਆ ਸਰਕਾਰ ਨੂੰ ਵੀ ਕਿ ਜੇ ਉਹਨੇ ਕੱਟ ਲਾਏ ਤੇ ਜੀਣਾ ਹਰਾਮ ਕਰਦਿਆਂਗੇ ਜੇ ਕਿਸੇ ਅਫਸਰ ਨੇ ਕੱਟ ਲਵਾਏ ਤਾਂ ਉਹਦਾ ਵੀ ਧੂਆ ਕੱਢ ਕੇ ਰੱਖ ਦੇਾਂਗੇ ਉਹਦੇ ਬੂਹੇ ਗਾੜੀ ਝੋਨੇ ਦੇ ਢੇਰ ਲਵਾ ਦੇਾਂਗੇ ਫਿਰ ਕੋਲ ਅੱਜ ਕਿਸਾਨ ਜੁੜਨ ਆਏ ਸੀ ਕਿਸਾਨ ਜੁ ਨੇ ਨੇ ਕੁਝ ਆਪਣੇ ਮੁੱਦੇ ਰੱਖੇ ਨੇ ਕਿ ਇਸ ਵਾਰੀ ਲੈ ਮਿਲ ਕੇ ਜੋ ਜੀਮਿਦਾਰ ਹੈ ਜੇ ਉਹ ਫਸਲ ਲੈ ਕੇ ਆਉਂਦਾ ਹੈ ਕਿ ਉਹਦੇ ਸੰਬੰਧੀ ਕਿਸੇ ਤਰ੍ਹਾਂ ਦਾ ਘੱਟ ਨਾ ਲੱਗੇ ਸੋ ਸਾਡੇ ਵੱਲੋਂ ਵੀ ਪੂਰੇ ਇਨਸਪੈਕਟਰਸ ਐਂਡ ਫੀਲਡ ਸਟਾਫ ਪਲੱਸ ਮੰਡੀ ਬੋਰਡ ਨਾਲ ਬਿਕਾਰਾ ਮੀਟਿੰਗਾਂ ਕਰਕੇ ਇਸ ਮੰਡੀ ਬਿਕਾਰਾ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਇਸ ਮਾਮਲੇ 'ਚ ਖਾਸ ਕਰ ਜਦੋਂ ਕਿਸਾਨ ਆਪਣੀ ਫਸਲ ਸਪੈਸੀਫਿਕੇਸ਼ਨਾਂ ਦੇ ਅਨੁਸਾਰ ਲੈ ਕੇ ਆਉਂਦਾ ਹੈ ਜਦੋਂ ਉਹਦਾ ਮੋਇਸਚਰ ਸਟਾન્ડਰਡ ਆਉਂਦਾ ਹੈ ਪਲੱਸ ਜੇ ਉਹ ਸਰਕਾਰੀ ਹਦਾਇਤਾਂ ਅਨੁਸਾਰ ਜਿਹੜੀ ਹੈਗੀ ਹੈ ਚੇਰੀ ਪਾਈ ਜਾਂਦੀ ਹੈ ਉਹਦੇ ਜੇ ਕਿਸੇ ਤਰ੍ਹਾਂ ਦੀ ਕਿਸਾਨ ਦੀ ਕੋਈ ਵੀ ਫਾਈਨੈਂਸ਼ੀਅਲ ਕੰਜਕੁਆਰੀ ਜਾਂ ਫਾਈਨੈਂਸ਼ੀਅਲ ਲਾਸ ਨਹੀਂ ਹੋਣਾ ਚਾਹੀਦਾ ਸੋ ਇਸ ਸੰਬੰਧੀ ਆਪਾਂ ਅੱਜ ਜਿਹੜੇ ਪ੍ਰਦਾਨ ਆਏ ਸੀ ਉਹਨਾਂ ਨੂੰ ਵੀ ਇਹੋ ਹੀ ਆਪਾਂ ਆਸ਼ਵਾਸਨ ਦਿੱਤਾ ਹੈ ਔਰ ਫੀਲਡ ਜੀ ਵੀ ਆਪਾਂ ਇਹ ਹਦਾਇਤਾਂ ਜਾਰੀ ਕਰ ਰਹੇ ਆ ਕਿ ਜੇ ਕੋਈ ਦਿੱਕਤ ਆਂਦੀ ਹੈ ਤਾਂ ਉਹ ਤੁਰੰਤ ਜਿਹੜੇ ਇੱਥੇ ਕਮੇਟੀ ਦੇ ਮਾਰਕਮੇਟੀ ਦੇ ਧਿਆਨ ਚ ਲਿਆਉਣ ਕਿਸਾਨਾਂ ਨੂੰ ਮੇਰੀ ਬੇਨਤੀ ਹੈ ਔਰ ਅਪੀਲ ਵੀ ਹੈ ਕਿ ਜਦੋਂ ਕਿਸੇ ਆਪਣੀ ਫਸਲ ਲੈ ਕੇ ਆਣੀ ਹੈ ਕਿਰਪਾ ਕਰਕੇ ਉਹ ਫਸਲ ਦਾ ਵਾਹਸ਼ਾ ਜਿਹੜਾ ਹੈ ਜਾਂ ਉਹ ਫਸਲ ਸੁੱਕੀ ਵਢਾਈ ਜਾਓ ਪੱਕਣ ਪੂਰੀ ਪੱਕਣ ਤੇ ਵਢਾਓ ਤਾਂ ਕਿ ਤੁਹਾਨੂੰ ਪੂਰਾ 2399 ਰੁਪਏ ਰੇਟ ਜਿਹੜਾ ਪ੍ਰਤੀ ਕੰਟਰੋਲ ਤੋਂ ਮਿਲੇ ਇਸ ਦੇ ਨਾਲ ਹੀ ਬੇਨਤੀ ਹੈ ਕਿ ਮਾਝੂਕ ਡਿਸਰਬ ਨੂੰ ਇਸ ਵਰੀ ਇੱਕ ਕੰਬਾਈਨਾ ਵਾਸਤੇ ਸਖਤ ਆਦੇਸ਼ ਜਾਰੀ ਕੀਤੇ ਨੇ ਕਿ ਜਿਹੜੀਆਂ ਕੰਬਾਈਨਾ ਨੇ ਉਸ ਵੇਲੇ 10 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਹੀ ਚੱਲਣਾ ਸੋ ਸਾਡੀ ਵੀ ਇਹ ਅਪੀਲ ਹੈ ਕਿ ਜਿਹੜਾ ਕਿਸਾਨ ਹੈ ਉਹ ਜੋ ਆਪਨਾ ਜਿਹੜੇ ਕੰਬਾਈਨ ਆਪਰੇਟਰਸ ਨੇ ਉਹ ਜਿਹੜਾ ਕੰਬਾਈਨਾ ਨੇ ਉਹਨਾਂ ਨੂੰ ਸਿਰਫ 10:00 ਤੋਂ 6:00 ਵਜੇ ਤੱਕ ਸਲਾਮ ਸ਼ਾਮ ਨੂੰ 6:00 ਵਜੇ ਤੋਂ ਲੈ ਕੇ ਸਿਰਫ 10:00 ਵਜੇ ਤੱਕ ਕੰਬਾਈਨਾ ਚਲਾਉਣ ਦੀ ਸਖਤ ਮਨਾਹੀ ਹੋਈ ਹੋਈ ਹੈ ਜੇ ਆਪਾਂ ਦਿਨ ਟਾਈਮ ਤੇ ਚੋਨਾ ਵੜਾਵਾਂਗੇ ਤਾਂ ਕਾਫੀ ਹੱਦ ਤੱਕ ਮੌਸਮ ਜਿਹੜਾ ਉਹ ਕੰਟਰੋਲ ਹੋ ਜਾਏਗਾ ਸੋ ਫਸਲ ਕੁਰੀ ਪੱਕਣ ਤੇ ਵੜਾਓ ਔਰ ਆਈ ਹੋਈ ਯਾਦ ਕਰਦੇ ਆ ਕਿ ਸਾਡੇ ਕਿਸਾਨ ਜਿਹੜੇ ਨੇ ਖੁਸ਼ੀ-ਖੁਸ਼ੀ ਆਪਣਾ ਚੋਨਾ ਲੈ ਕੇ ਆਣ ਔਰ ਉਹ ਪੂਰਾ ਵਾਜੂਮਲ ਲੈ ਕੇ ਔਰ ਨਾ ਸੇਮੁੱਲੇ ਕੇਪਸੋੜਾ ਕਰਨਪਤਨ ਜੀ ਤਰੀ ਏਜੰਸੀਆਂ ਮੇਰਾ ਪੂਰਾ ਸਟਾਫ ਕਿਸਾਨਾਂ ਦੇ ਨਾਲ ਖੜਾ ਹੈ ਕਿਸੇ ਤਰ੍ਹਾਂ ਦੀ ਕਿਸੇ ਵੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆ ਦਿੱਤੀ ਜਾਏਗੀ ਔਰ ਜੇ ਕੋਈ ਤੰਗੀ ਪਰੇਸ਼ਾਨੀ ਆਦੀ ਹੈ ਤਾਂ ਇਸ ਬੰਦੇ ਮਾਤਮੀਦਿ ਚ ਆਪਣੇ ਕਿਸਾਨ ਜਿਹੜੇ ਨੇ ਦੱਸ ਸਕਦੇ ਨੇ ਤੁਰੰਤ ਮਸਲਾ ਹੱਲ ਕੀਤਾ ਜਾਏਗਾ